ਸਤਿ ਸ਼੍ਰੀ ਅਕਾਲ, ਮੈਂ ਅਮਰਜੀਤ ਸਿੰਘ, ਏਜੇ ਨਿਊਜ਼ ਚੈਨਲ ਵੱਲੋਂ। ਪੰਜਾਬ ਸਰਕਾਰ ਦੁਆਰਾ ਸਰਕਾਰੀ ਸਕੂਲਾਂ ਨੂੰ ਬਿਹਤਰ ਤੋਂ ਬਿਹਤਰ ਬਣਾਉਣ ਦੇ ਲਗਾਤਾਰ ਪ੍ਰਯਾਸ ਕੀਤੇ ਜਾ ਰਹੇ ਨੇ, ਜਿਹਦੇ ਚਲਦੇ ਅੱਜ ਸਰਕਾਰੀ ਸਕੂਲਾਂ ਵਿੱਚ ਵਧੀਆ ਤੋਂ ਵਧੀਆ ਟੀਚਰ, ਵਧੀਆ ਐਜੂਕੇਸ਼ਨ, ਵਧੀਆ ਮਿਡ ਡੇ ਮੀਲ ਦਾ ਇੰਤਜ਼ਾਮ ਕੀਤਾ ਜਾ ਰਿਹਾ ਹੈ। ਇਸ ਬਾਰੇ ਜਾਣਕਾਰੀ ਲੈਣ ਲਈ ਅੱਜ ਅਸੀਂ ਆਏ ਹਾਂ ਲੁਧਿਆਣਾ ਜ਼ਿਲ੍ਹੇ ਦੀ ਡਿਸਟ੍ਰਿਕਟ ਐਜੂਕੇਸ਼ਨ ਅਫਸਰ ਡਿੰਪਲ ਮਦਾਨ ਜੀ ਕੋਲ। ਬਣੇ ਰਹੋ ਸਾਡੇ ਚੈਨਲ ਏਜੇ ਨਿਊਜ਼ ਨਾਲ। ਧੰਨਵਾਦ।
ਜਿਸ ਤਰ੍ਹਾਂ ਥੋੜੇ ਦਿਨ ਪਹਿਲੇ ਹੀ ਪੀਟੀਆਈ ਦੀਆਂ ਪੋਸਟਾਂ 2000 ਜਨਰੇਟ ਕੀਤੀਆਂ ਨੇ, ਇਸੇ ਤਰ੍ਹਾਂ ਹੀ ਇਹਨਾਂ ਨੇ ਸਕੂਲਾਂ ਦੇ ਵਿੱਚ ਜਿਹੜੇ ਲੈਕਚਰਰ ਦੀਆਂ ਪ੍ਰਮੋਸ਼ਨਸ ਹੋ ਰਹੀਆਂ ਨੇ, ਟੀਚਰਸ ਦੀਆਂ ਈਟੀਟੀ ਤੋਂ ਪ੍ਰਮੋਸ਼ਨਸ ਹੋ ਰਹੀਆਂ ਨੇ। ਪ੍ਰਮੋਸ਼ਨਸ ਹੋਣ ਦੇ ਨਾਲ ਇਦਾਂ ਹੈ ਕਿ ਇੱਕ ਤਾਂ ਸਕੂਲ ਜਿਹੜੇ ਪਹਿਲੇ ਅਵੇਲੇਬਲ ਨੇ, ਜਿਹੜੇ ਟੀਚਰਸ ਅਵੇਲੇਬਲ ਨੇ, ਪ੍ਰਮੋਟ ਹੋ ਕੇ ਉਹ ਸਕੂਲਾਂ 'ਚ ਸੀਟਾਂ ਭਰ ਜਾਣਗੀਆਂ। ਉਸ ਤੋਂ ਬਾਅਦ ਜਿਹੜੀ ਉਹਨਾਂ ਦੀ ਨੈਕਸਟ ਵੈਕੈਂਸੀ ਬਣੇਗੀ, ਉਹਨੂੰ ਨਵੇਂ ਤਰੀਕੇ ਨਾਲ ਜਨਰੇਟ ਕੀਤਾ ਜਾਏਗਾ। ਸਰਕਾਰ ਇਹ ਤੇ ਬਹੁਤ ਕੰਮ ਕਰ ਰਹੀ ਹੈ।
ਤੁਸੀਂ ਪ੍ਰਾਈਵੇਟ ਸਕੂਲ ਵਿੱਚ ਜਿਹੜੇ ਪੜ੍ਹਨ ਵਾਲੇ ਬੱਚੇ ਨੇ ਜਾਂ ਉਹਨਾਂ ਦੇ ਮਾਪਿਓ ਜੋ ਕਿ ਫਾਈਨੈਂਸ਼ੀਅਲੀ ਵੀਕ ਹੁੰਦੇ ਨੇ, ਉਹਦੇ ਬਾਅਦ ਵੀ ਉਸ ਪ੍ਰਾਈਵੇਟ ਸਕੂਲ ਵਿੱਚ ਪੜ੍ਹਾ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਸਰਕਾਰੀ ਸਕੂਲ ਆਉਣ ਲਈ?
ਸਰ, ਇਹ ਮੇਰੇ ਲਈ ਬਹੁਤ, ਤੁਸੀਂ ਬਹੁਤ ਇੰਪੋਰਟੈਂਟ ਗੱਲ ਕੀਤੀ ਹੈ। ਇਟਸ ਬੜੀ ਬੁਰੀ ਸਾਨੂੰ ਲੱਗਦਾ ਹੈ ਕਿ ਜਦੋਂ ਕੋਈ ਪੇਰੈਂਟ ਆ ਕੇ ਪਹਿਲੇ ਤਾਂ ਆਪਣੇ ਬੱਚੇ ਨੂੰ ਪ੍ਰਾਈਵੇਟ ਸਕੂਲ 'ਚ ਦਾਖਲ ਕਰਾ ਦਿੰਦਾ ਹੈ, ਫਿਰ ਉਹ ਫੀਸ ਨਾ ਭਰਨ ਕਰਕੇ ਸਾਡੇ ਕੋਲ ਆ ਜਾਂਦਾ ਹੈ ਕਿ ਸਾਡੇ ਸਕੂਲ ਵਾਲੇ ਸਾਨੂੰ ਟੀਸੀ ਨਹੀਂ ਦੇ ਰਹੇ, ਸਾਡੇ ਬੱਚਿਆਂ ਨੂੰ ਅਸੀਂ ਫੀਸ ਨਹੀਂ ਦੇ ਰਹੇ, ਸਾਡੀ ਮਾਫ ਕਰਵਾ ਦਿਓ ਜਾਂ ਸਾਨੂੰ ਕਿਸ਼ਤਾਂ ਦੇ ਵਿੱਚ ਕਰਾ ਦਿਓ। ਤਾਂ ਮੇਰਾ ਉਹਨਾਂ ਨੂੰ ਇੱਕੋ ਹੀ ਕੁਐਸਚਨ ਹੁੰਦਾ ਹੈ ਕਿ ਜਦ ਤੁਹਾਨੂੰ ਗਵਰਨਮੈਂਟ ਸਕੂਲ ਇੰਨੀ ਵਧੀਆ ਫੈਸਿਲਿਟੀ ਦੇ ਰਿਹਾ ਹੈ, ਫਿਰ ਆਪਾਂ ਪ੍ਰਾਈਵੇਟ ਸਕੂਲ 'ਚ ਕਿਉਂ ਜਾਂਦੇ ਹਾਂ? ਪਰ ਉਹਨਾਂ ਕੋਲ ਉਹਦਾ ਜਵਾਬ ਨਹੀਂ ਹੁੰਦਾ, ਕਿਉਂਕਿ ਉਹ ਭੇਡ ਚਾਲ 'ਚ ਲੱਗੇ ਨੇ। ਜਿਹੜੀ ਪੜ੍ਹਾਈ ਹੈ, ਤੁਸੀਂ ਜਾ ਕੇ ਦੇਖੋ, ਗਵਰਨਮੈਂਟ ਸਕੂਲ ਦੇ ਬੱਚੇ ਵਧੀਆ ਤਰੀਕੇ ਨਾਲ ਪੜ੍ਹਦੇ ਨੇ, ਉਹਨਾਂ ਨੂੰ ਵਧੀਆ ਫੈਸਿਲਿਟੀਜ਼ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ। ਸਾਡਾ ਜਿਹੜਾ ਟੀਚਿੰਗ ਸਟਾਫ ਹੈ, ਉਹ ਸਭ ਤੋਂ ਵਧੀਆ ਤਰੀਕੇ ਨਾਲ ਚੋਣ ਹੋ ਕੇ ਆਉਂਦਾ ਹੈ। ਅਸੀਂ ਉਹਨਾਂ ਦੀ ਜਿਹੜੀ ਚੋਣ ਕਰਦੇ ਹਾਂ, ਇੱਕ ਬਹੁਤ ਮੈਰਿਟ ਬੇਸ ਤੇ ਹੁੰਦੀ ਹੈ, ਜਿਹਦੇ ਕਰਕੇ ਸਾਡੇ ਕੋਲੋਂ ਮੈਰਿਟ ਜਿਹੜੇ ਕਰੀਮ ਹੁੰਦੀ ਹੈ ਆਲ ਓਵਰ ਪੰਜਾਬ ਦੀ ਕਰੀਏ ਤੇ ਉਹ ਟੀਚਰਸ ਅਵੇਲੇਬਲ ਹੁੰਦੇ ਨੇ। ਤਾਂ ਪਰ ਫਿਰ ਵੀ ਪੇਰੈਂਟਸ ਨੂੰ ਮੇਰਾ ਇਹ ਮੈਸੇਜ ਹੈ, ਕਿਉਂ ਆਪਣੇ ਬੱਚਿਆਂ ਦਾ ਫਿਊਚਰ ਖਰਾਬ ਕਰਦੇ ਹੋ? ਪ੍ਰਾਈਵੇਟ 'ਚ ਤੁਹਾਨੂੰ ਫੀਸਾਂ ਵੀ ਵਾਧੂ ਦੇਣੀਆਂ ਪੈਂਦੀਆਂ ਨੇ ਤੇ ਫੈਸਿਲਿਟੀ ਲਈ, ਹਰ ਇੱਕ ਫੈਸਿਲਿਟੀ ਅਵੇਲ ਕਰਨ ਲਈ ਵੀ ਪੈਸੇ ਦੇਣੇ ਪੈਂਦੇ ਨੇ, ਜਦ ਕਿ ਅਸੀਂ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਉਹਨਾਂ ਨੂੰ ਐਕਸਕਰਸ਼ਨ ਵੀ ਫ੍ਰੀ ਆਫ ਕਾਸਟ ਕਰਾਉਂਦੇ ਹਾਂ, ਉਹਨਾਂ ਨੂੰ ਖਾਣਾ ਵੀ ਫ੍ਰੀ ਆਫ ਕਾਸਟ ਮਿਲਦਾ ਹੈ, ਯੂਨੀਫਾਰਮ we free of cost ਮਿਲਦੀ ਹੈ, ਬੁੱਕਸ ਵੀ ਫ੍ਰੀ ਆਫ ਕਾਸਟ ਮਿਲਦੀ ਹੈ। ਤੇ ਇਹਦੇ ਨਾਲ ਜੇ ਉਹਨਾਂ ਬੱਚਿਆਂ ਨੂੰ ਕਿਸੇ ਤੇ ਅਸੀਂ ਕੋਈ ਸਾਇੰਸ ਸਿਟੀ ਵਿਜ਼ਿਟ ਕਰਾਣੀ ਹੈ ਜਾਂ ਕੁਝ ਉਹਨਾਂ ਨੂੰ ਨੌਲੇਜ ਪਲੇਸਿਸ ਤੇ ਕਰਾਉਣਾ ਹੈ, ਉਹਦੇ ਲਈ ਵੀ ਫ੍ਰੀ ਆਫ ਕਾਸਟ ਬੱਚਾ ਵਿਜ਼ਿਟ ਕਰਦਾ ਹੈ। ਤਾਂ ਫਿਰ ਇੰਨੀਆਂ ਫੈਸਿਲਿਟੀਜ਼ ਤੋਂ ਅਸੀਂ ਵਾਂਝੇ ਹੋ ਕੇ ਅਸੀਂ ਪ੍ਰਾਈਵੇਟ ਦੇ ਵਿੱਚ ਪੈਸੇ ਦੇ ਕੇ ਇਹਨਾਂ ਨੂੰ ਅਵੇਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਮੈਨੂੰ ਤਾਂ ਇਹੀ ਲੱਗਦਾ ਹੈ ਕਿ ਸਮਝਦਾਰੀ ਵਾਲੀ ਗੱਲ ਨਹੀਂ ਹੈ। ਤੇ ਸਾਰਿਆਂ ਨੂੰ ਮੇਰੀ ਇਹੀ ਬੇਨਤੀ ਹੈ ਕਿ ਗਵਰਨਮੈਂਟ ਸਕੂਲਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਐਡਮਿਸ਼ਨ ਕਰਵਾਓ। ਜਿਹੜੇ ਪੇਰੈਂਟਸ ਪ੍ਰਾਈਵੇਟ ਤੋਂ ਹਟ ਕੇ ਬੱਚੇ ਇੱਥੇ ਐਡਮਿਸ਼ਨ ਕਰਾ ਚੁੱਕੇ ਨੇ, ਤੁਸੀਂ ਉਹਨਾਂ ਨਾਲ ਡਿਸਕਸ ਕਰ ਸਕਦੇ ਹੋ, ਉਹਨਾਂ ਨਾਲ ਗੱਲਬਾਤ ਵੀ ਕਰ ਸਕਦੇ ਹੋ, ਉਹ ਬੱਚੇ ਕਿੰਨੇ ਕੁ ਖੁਸ਼ ਨੇ, ਕਿਉਂਕਿ ਉਹ ਆਪਣੇ ਆਪ ਨੂੰ ਇਹ ਮਹਿਸੂਸ ਕਰਦੇ ਨੇ ਕਿ ਅਸੀਂ ਪੇਰੈਂਟ ਦਾ ਬੋਝ ਹਲਕਾ ਕੀਤਾ ਤੇ ਸਾਨੂੰ ਵਧੀਆ ਫੈਸਿਲਿਟੀਜ਼ ਸਰਕਾਰੀ ਸਕੂਲਾਂ 'ਚ ਮਿਲ ਰਹੀ ਹੈ। ਤਾਂ ਮੇਰਾ ਸਿਰਫ ਇਹੀ ਰਿਕੁਐਸਟ ਹੈ ਕਿ ਆਪਣੇ ਸਕੂਲਾਂ ਨੂੰ ਗਵਰਨਮੈਂਟ ਸਕੂਲਾਂ ਦੇ ਵਿੱਚ ਐਡਮਿਸ਼ਨ ਦਿੱਤੀ ਜਾਵੇ, ਕਰਵਾਈ ਜਾਵੇ।
Thank you.